ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸ਼ਾਹਕੋਟ 'ਚ ਨਾਜਾਇਜ਼ ਕਬਜ਼ਾ ਤੋੜ ਕੇ ਜ਼ਮੀਨ ਮੁੜ ਕਿਸਾਨਾਂ ਦੇ ਹਵਾਲੇ। ਅੱਜ ਵੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਸੂਬਾ ਮੀਤ ਪ੍ਰਧਾਨ ਜਸਬੀਰ ਸਿੰਘ ਪਿੱਦੀ, ਸਲਵਿੰਦਰ ਸਿੰਘ ਜਾਣੀਆਂ ਅਤੇ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਮਾ ਦੀ ਅਗਵਾਈ 'ਚ ਸ਼ਾਹਕੋਟ ਦੇ ਪਿੰਡ ਕੋਟਲੀ ਗਾਜਰਾ ਵਿੱਚ ਪ੍ਰਸ਼ਾਸਨ ਵੱਲੋਂ ਕੀਤਾ ਨਾਜਾਇਜ਼ ਕਬਜ਼ਾ ਤੋੜ ਕੇ ਕਿਸਾਨਾਂ ਨੂੰ ਮੁੜ ਕਬਜ਼ਾ ਦਿਵਾਇਆ। ਆਗੂਆਂ ਨੇ ਦੱਸਿਆ ਕਿ ਪ੍ਰਸ਼ਾਸਨ ਨੇ ਬਿਨਾਂ ਮੁਆਵਜ਼ਾ ਦਿੱਤੇ ਜ਼ਮੀਨ ਮੰਡੀ ਬੋਰਡ ਨੂੰ ਦੇਣ ਲਈ ਧੱਕੇ ਨਾਲ ਕਬਜ਼ਾ ਕਰਕੇ ਕਿਸਾਨਾਂ ਦੀ ਖੜ੍ਹੀ ਫਸਲ ਤਬਾਹ ਕਰ ਦਿੱਤੀ ਸੀ ਅਤੇ ਕਿਸਾਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕਰਕੇ ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਇਸ ਜ਼ਮੀਨ ਦਾ ਸਰਕਾਰੀ ਰੇਟ ਬਿਆਨਵੇਂ ਹਜ਼ਾਰ ਰੁਪਏ ਪ੍ਰਤੀ ਮਰਲਾ ਹੈ, ਜਿਸ ਦੀ ਕੀਮਤ ਕਰੋੜਾਂ ਵਿੱਚ ਬਣਦੀ ਹੈ, ਪਰ ਪ੍ਰਸ਼ਾਸਨ ਸਿਰਫ ਅਠਾਈ ਲੱਖ ਦੇਣ ਦੀ ਗੱਲ ਕਰ ਰਿਹਾ ਹੈ। ਮੰਡੀ ਬਣਨ ਨਾਲ ਸਿੰਚਾਈ ਲਈ ਪੱਕਾ ਖਾਲਾ ਤੇ ਬਰਸਾਤੀ ਪਾਣੀ ਦੀ ਨਿਕਾਸੀ ਬੰਦ ਹੋ ਜਾਵੇਗੀ। ਉਨ੍ਹਾਂ ਚੇਤਾਵਨੀ ਦਿੱਤੀ ਕਿ ਇਸ ਜ਼ਮੀਨ ਤੇ ਮੰਡੀ ਨਹੀਂ ਬਣਨ ਦਿੱਤੀ ਜਾਵੇਗੀ ਤੇ ਸਰਕਾਰ ਪਹਿਲਾਂ ਤੋਂ ਐਕਵਾਇਰ ਕੀਤੀ ਜ਼ਮੀਨ ਵਰਤੇ। ਇਸ ਮੌਕੇ ਸੂਬਾ ਤੇ ਜ਼ਿਲ੍ਹਾ ਪੱਧਰੀ ਹੋਰ ਆਗੂਆਂ ਸਮੇਤ ਸੈਂਕੜੇ ਕਿਸਾਨ ਤੇ ਮਜ਼ਦੂਰ ਹਾਜ਼ਰ ਸਨ। ਸ਼ਾਹਕੋਟ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾ ਸੀਕੇ ਸ਼ਾਹਕੋਟੀ ਅਨਿਲ ਕੁਮਾਰ ਬੋਬੀ ਦੀ ਖਾਸ ਰਿਪੋਰਟ।
ਆਪਣੀ ਰਾਖੀ ਦੀ ਕਰੋ ਤਿਆਰੀ, ਮੰਗ ਮੰਗ ਕੇ ਦੇਖ ਲਿਆ। ਆਪਾਂ ਲੜਦੇ ਲੋਕਾਂ ਦਾ ਇੱਕ ਜਿੰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ ਇਹਨਾਂ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜੋ ਆਪਣਾ ਜ਼ਿਲ੍ਹਾ ਜਲੰਧਰ ਦੇ ਤਹਿਸੀਲ ਸ਼ਾਹਕੋਟ ਦੇ ਪਿੰਡ ਕੋਟਲੀ ਗਾਜਰਾਂ ਦੇ ਵਿੱਚ ਖੜ੍ਹੇ ਹਾਂ। ਇਸ ਜ- ਪਿੰਡ ਦੀ ਜ਼ਮੀਨ ਜੋ ਪਹਿਲਾਂ ਵੀ ਇੱਕ ਸੌ ਸੋਲਾਂ ਏਕੜ ਜ਼ਮੀਨ ਅਕਵਾਇਰ ਹੋਈ ਸੀ, ਜਿਹਨੂੰ ਕਾਫੀ ਸਾਲ ਹੋ ਚੁੱਕੇ ਆ, ਤੇ ਉਸ ਜ਼ਮੀਨ ਦੇ ਵਿੱਚ ਅੱਜ ਤੱਕ ਨਾ ਕੋਈ ਉਸਾਰਿਆ ਤੇ ਨਾ ਕੁਝ ਬਣਾਇਆ ਵਾ। ਉਹਦੇ ਵਿੱਚ ਇੱਕ ਵਾਰ ਇਹਨਾਂ ਨੇ ਮੰਡੀ ਵੀ ਚਲਾ ਰੱਖੀ ਆ, ਪਰ ਉਸ ਤੋਂ ਬਾਅਦ ਆ ਜਿਹੜਾ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਆ ਜਿਹੜੇ ਇਕੱਤੀ ਏਕੜ ਆ, ਜਿਹਦੇ ਵਿੱਚ ਉਨੱਤੀ ਤੀਹ ਕਿਸਾਨ ਨੇ, ਉਹਨਾਂ ਦੀ ਜ਼ਮੀਨ ਜਿਹੜੀ ਆ ਮੰਡੀ ਬਣਾਉਣ ਵਾਸਤੇ ਐਕਵਾਇਰ ਕੀਤੀ ਜਾ ਰਹੀ ਆ, ਜੋ ਕਿ ਸ਼ਰੇਆਮ ਧੱਕਾ ਕਿ ਅਸੀਂ ਉਹ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਆ। ਹੁਣ ਇਹਨਾਂ ਦੇ ਜਬਰੀ ਜਿਹੜੀ ਆ, ਜਿਹੜੀ ਰੋਡ ਨੈਸ਼ਨਲ ਹਾਈ ਰੋਡਵੇ ਦੇ ਨਾਲ ਲੱਗਦੀ ਆ, ਜਿਹੜਾ ਕਰੋੜਾਂ ਦੀ ਜ਼ਮੀਨ ਇੱਥੇ ਰੇਟ ਆ ਜਿਹੜਾ ਸੜਕ ਦੇ ਨਾਲ ਲੱਗਦਾ, ਉਹਨੂੰ ਹਥਿਆਉਣਾ ਚਾਹੁੰਦੀ ਆ ਸਰਕਾਰ। ਇਹਦੇ ਵਿੱਚ ਕਈ ਸਰਕਾਰ ਦੇ ਚਹੇਤੇ ਵੀ ਇਨਵੋਲਵ ਨੇ, ਰਲ ਮਿਲ ਕੇ ਸਾਰਾ ਕੁਝ ਹੋ ਰਿਹਾ। ਇਹ ਜਿਹੜੀ ਜ਼ਮੀਨ ਆ, ਇਹ ਜਿਹੜੀ ਇਕੱਤੀ ਏਕੜ ਇਹਨਾਂ ਨੇ ਐਕਵਾਇਰ ਕੀਤੀ ਆ, ਇਹਦੇ ਵਿੱਚ ਸਾਰੇ ਕਿਸਾਨ ਕਹਿ ਰਹੇ ਆ ਕਿ ਸਾਡੀ ਜ਼ਮੀਨ ਪਹਿਲਾਂ ਐਕਵਾਇਰ ਹੋ ਚੁੱਕੀ ਆ, ਸਾਡੀ ਜ਼ਮੀਨ ਦੀ ਪਹਿਲਾਂ ਹੀ ਵੰਡ ਹੋ ਗਈ ਆ, ਹੁਣ ਸਾਡੇ ਕੋਲ ਜ਼ਮੀਨ ਥੋੜ੍ਹੀ ਰਹਿ ਗਈ ਆ, ਅਸੀਂ ਖੇਤੀ ਦੇ ਉੱਤੇ ਹੀ ਨਿਰਭਰ ਆ ਤੇ ਇਸ ਜ਼ਮੀਨ ਦੇ ਤੋਂ ਆਪਣਾ ਗੁਜ਼ਾਰਾ ਕਰ ਰਹੇ ਆ, ਪਰ ਸਰਕਾਰ ਸਾਨੂੰ ਧੱਕੇ ਦੇ ਨਾਲ ਇੱਥੋਂ ਕੱਢ ਰਹੀ ਆ ਬਾਹਰ, ਨਾਲੇ ਤਸ਼ੱਦਦ ਕਰ ਰਹੀ ਆ। ਤੇ ਜਿਹੜਾ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇ ਰਹੀ ਆ, ਉਹ ਸਾਰਾ ਯਾੜਾ ਪੱਤਾ ਪਾ ਕੇ, ਸਾਰਾ ਕੁਝ ਪਾ ਕੇ ਅਠਾਈ ਲੱਖ ਦੇ ਹਿਸਾਬ ਨਾਲ ਦੇ ਰਹੇ ਆ। ਤੇ ਜਦੋਂ ਕਿ ਇੱਥੇ ਜਦੋਂ ਨੈਸ਼ਨਲ ਹਾਈਵੇ ਐਕਵਾਇਰ ਹੋਈ ਆ ਜ਼ਮੀਨ, ਇਸ ਮੰਡੀ ਬੋਰਡ ਨੇ ਹੀ, ਸਰਕਾਰ ਨੇ ਹੀ ਜਿਹੜਾ ਇੱਕ ਕਰੋੜ ਤੇ ਚਾਰ ਲੱਖ ਦੇ ਨਾਲ ਮੁਆਵਜ਼ਾ ਚੁੱਕਿਆ ਹੋਇਆ ਵਾ।
ਇਹ ਜਿਹੜਾ ਸੀਗਾ, ਜੇ ਕੋਈ ਗੱਲਬਾਤ ਹੁੰਦੀ, ਆਉਣ ਵਾਲੇ ਦਿਨਾਂ 'ਚ ਮੀਟਿੰਗਾਂ ਹੁੰਦੀਆਂ, ਕਿੱਥੇ ਸਹਿਮਤੀ ਬਣਦੀ ਨਹੀਂ ਬਣਦੀ, ਉਹ ਵੱਖਰੀ ਗੱਲ ਸੀ। ਪਰ ਪੰਦਰਾਂ ਤਰੀਕ, ਚੌਦਾਂ ਤਰੀਕ ਰਾਤ ਨੂੰ ਹੀ ਇਹਨਾਂ ਕਿਸਾਨਾਂ ਨੂੰ ਦੱਸੇ ਬਗੈਰ ਜਾਂ ਜਿਹਦੇ ਨਾਲ ਸਾਡੀਆਂ ਜਥੇਬੰਦੀ ਨਾਲ ਮੀਟਿੰਗਾਂ ਹੁੰਦੀਆਂ ਉਹਨਾਂ ਨੂੰ ਦੱਸੇ ਦੇ ਬਗੈਰ ਧੋਖੇ ਦੇ ਨਾਲ ਇਹਨਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਛਾਪੇਮਾਰੀ ਕਰਕੇ, ਜਿਸ ਤਰ੍ਹਾਂ ਸਾਡੇ ਸੂਬੇ ਦੇ ਆਗੂ ਨੇ ਸੁਖਵਿੰਦਰ ਸਿੰਘ ਸਭਰਾ, ਮੈਂ ਜਸਵੀਰ ਸਿੰਘ ਪਿੱਦੀ ਮੀਤ ਪ੍ਰਧਾਨ, ਸਾਡੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਚੌਟਾਲਾ, ਉਹਨਾਂ ਦੇ ਘਰਾਂ ਦੇ ਰੇਡ ਕਰਾ ਕੇ ਸਾਨੂੰ ਪੁਲਿਸ ਦੇ ਬੰਦ ਕਰਕੇ ਜਿਹੜੇ ਇੱਥੇ ਸਾਡੇ ਜਲੰਧਰ ਜ਼ਿਲ੍ਹੇ ਦੇ ਸਲਵਿੰਦਰ ਸਿੰਘ ਜਾਣੀਆਂ, ਇਹ ਇਹਦੇ ਨਾਲ ਜਿਹੜੀ ਟੀਮ ਸੀ, ਸਾਰਿਆਂ ਨੂੰ ਚੁੱਕ ਕੇ ਅਰੈਸਟ ਕਰਕੇ ਤੇ ਤੜਕੇ ਹੀ ਪੰਜ ਛੇ ਵਜੇ ਆਣ ਕੇ ਪੂਰਾ ਪ੍ਰਸ਼ਾਸਨ ਵੱਡੀ ਫੋਰਸ ਦੇ ਵਿੱਚ ਮਾਰਕੀਟ ਦਾ ਲਾਣਾ ਬਾਣਾ, ਜੋ ਐਸਡੀਐਮ ਦਾ ਸਿਵਲ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਸਾਰਿਆਂ ਨੇ ਆਣ ਕੇ ਇਸ ਜ਼ਮੀਨ ਦੇ ਵਿੱਚ ਆਹ ਜਿਹੜੇ ਕਿਸਾਨ ਸੀ ਇਹਨਾਂ ਨੂੰ ਅੰਦਰ ਡੱਕ ਕੇ ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ, ਇਹਨਾਂ ਦੇ ਬੱਚਿਆਂ ਨੂੰ ਅੰਦਰ ਡੱਕਤਾ ਤੇ ਇਹ ਜਿਹੜੀ ਜ਼ਮੀਨ ਤੇ ਜਬਰੀ ਕਬਜ਼ਾ ਕਰ ਗਏ। ਉਸ ਕਬਜ਼ੇ ਤੋਂ ਬਾਅਦ ਫਿਰ ਅਸੀਂ ਜਥੇਬੰਦੀ ਨੇ ਫੈਸਲਾ ਲਿਆ ਕਿ ਜੋ ਕੁਝ ਹਾਲਾਤ ਬਣ ਗਏ ਆ ਪੰਜਾਬ 'ਚ, ਜੋ ਸਰਕਾਰ ਦੀ ਨੀਤੀ ਆ, ਜੋ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜਿਹੜੇ ਵੱਡੇ ਵੱਡੇ ਅਰਬਨ ਸਟੇਟ ਬਣਾਉਣੇ, ਕਲੋਨੀਆਂ ਬਣਾਉਣੀਆਂ ਵਾ, ਉਹਦੇ ਤਹਿਤ ਇਹਨਾਂ ਨੇ ਅੱਜ ਜੇ ਇੱਥੇ ਕਬਜ਼ਾ ਇਸ ਤਰੀਕੇ ਨਾਲ ਕੀਤਾ ਤਾਂ ਸਾਰੇ ਪੰਜਾਬ 'ਚ ਕਰਨਗੇ। ਸਾਡਾ ਲੜਾਈ ਆ, ਵਿਰੋਧ ਹੈ ਸਰਕਾਰ ਦੇ ਨਾਲ। ਇਹ ਕਰਕੇ ਜਥੇਬੰਦੀ ਨੇ ਅੱਜ ਵੀਹ ਤਰੀਕ ਨੂੰ ਐਤਵਾਰ ਆਪਣੀ ਮੀਟਿੰਗ ਕਰਕੇ ਫੈਸਲਾ ਕਰਕੇ ਐਸ ਜਿਹੜਾ ਇਕੱਤੀ ਏਕੜ ਆ ਦੁਬਾਰਾ ਜਿਹੜਾ ਵਾ ਇਹਦੇ ਉੱਤੇ ਕਬਜ਼ਾ ਲੈ ਲਿਆ। ਫਸਲ ਬੀਜੀ ਗਈ ਆ, ਟਰੈਕਟਰ ਵਗ ਰਹੇ ਆ ਤੇ ਕਬਜ਼ਾ ਜਿਹੜਾ ਵਾ ਐ ਜਾਰੀ ਆ, ਲੈ ਲਿਆ ਕਬਜ਼ਾ। ਅਸੀਂ ਇਹਨੂੰ ਕੰਪਲੀਟ ਕਬਜ਼ਾ ਕਰਵਾ ਕੇ ਨਾ ਕਿਸਾਨਾਂ ਨੂੰ ਇਨਸਾਫ ਦੇਵਾਂਗੇ, ਓਨਾ ਚਿਰ ਇਹ ਕਬਜ਼ਾ ਨਹੀਂ ਛੱਡਾਂਗੇ, ਨਹੀਂ ਕਿਸੇ ਪਾਸੇ ਲੱਗਣ ਦੇਵਾਂਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।